ਸਰਦਾਰ ਸਿਮਰਤਜੀਤ ਸਿੰਘ ਮਾਨ ਦੇ ਨੋਮੀਨੇਸ਼ਨ ਪੇਪਰ ਫਾਈਲ ਹੋਣੇ ਆ ਉਹਨਾਂ ਦੀ ਹਮਾਇਤ ਵਿੱਚ ਆਉਣਾ ਮੇਰੇ ਲਈ ਬਹੁਤ ਜ਼ਰੂਰੀ ਸੀ ਕਿਉਂਕਿ ਪੰਥ ਦੇ ਦੋਖੀ ਜਿਹੜੇ ਲੋਕ ਐ ਉਹਨਾਂ ਨੂੰ ਇਹ ਇੱਕ ਸੁਨਾਹ ਦੇਣਾ ਹੈ ਕਿ ਅਸਲੀ ਪੰਥ ਕੌਣ ਹੈ ਤੇ ਅਸਲੀ ਪੰਥ ਦੇ ਰਾਖੇ ਕੌਣ ਹੈ ਤੁਹਾਡੇ ਕੋਲ ਮੈਂ ਸਰਦਾਰ ਸਿਮਰਤਜੀਤ ਸਿੰਘ ਮਾਨ ਦੀ ਕੋਈ ਸਿਫਤ ਨਹੀਂ ਕਰਨਾ ਹੈ ਕਿਉਂਕਿ ਤੁਸੀਂ ਜਾਣਦੇ ਹੋ ਕਿ ਉਹ 40 ਸਾਲਾਂ ਤੋਂ ਇੱਕੋ ਮਿਸ਼ਨ ਤੇ ਕੰਮ ਕਰ ਰਹੇ ਆ ਨਾ ਤੇ ਉਹਨਾਂ ਨੇ ਪਾਰਟੀਆਂ ਬਦਲੀਆਂ ਨਾ ਉਹਨਾਂ ਨੇ ਸਿਧਾਂਤ ਛੱਡਿਆ ਜਦੋਂ ਉਹ ਇੱਕ ਹੰਡੇ ਵਰਤੇ ਤੇ ਐਸ ਵੇਲੇ ਸਿੱਖੰਗਤ ਹੀ ਆ ਸਾਡੇ ਕੋਲ ਤਜਰਬੇਕਾਰ ਹੈ ਹਰ ਤਰ੍ਹਾਂ ਉਹਨਾਂ ਨੂੰ ਜਿਹੜੀ ਹਮਾਇਤ ਹੈ ਜਿਹੜੀ ਉਹ ਸਿੱਖ ਪੰਥ ਦੀ ਹੈ ਤੇ ਮੈਂ ਜੇ ਅੱਜ ਵੀ ਉਹਨਾਂ ਦਾ ਕੁਰਬਾਨੀ ਵੇਖ ਤੇ ਮੈਨੂੰ ਲੱਗਿਆ ਕਿ ਮੈਂ ਜ਼ਰੂਰ ਉਹਨਾਂ ਦੀ ਜਿਹੜੀ ਪੇਪਰ ਫਾਈਲ ਹੁੰਦੀਆਂ ਹਨ ਉਹਨਾਂ ਵਿੱਚ ਸ਼ਾਮਿਲਿਤ ਕਰਨੀ ਹੈ ਆਪਾਂ ਇੱਕ ਇੱਕ ਗੱਲ ਪਾਰਟੀਆਂ ਬਾਰੇ ਕਰ ਲੈਣੇ ਆ ਜਿਹੜੀ ਕਾਂਗਰਸ ਪਾਰਟੀ ਹੈ ਮੈਂ ਕਹਿੰਦੀ ਆ ਇਹਦੇ ਵਿੱਚ ਕਦੇ ਵੀ ਪੰਥ ਦੇ ਭਲੇ ਦੀ ਗੱਲ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਦੀ ਡਾਇਲੋਜੀ ਤੇ ਸਾਡੀ ਸਿੱਖ ਸਿਧਾਂਤ ਡਾਇਲੋਜੀ ਵਿੱਚ ਬਹੁਤ ਫਰਕ ਹੈ ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ 40 ਸਾਲ ਪਹਿਲਾਂ ਸਾਡੇ ਅਕਾਲ ਤਖਤ ਤੇ ਹਮਲਾ ਕਰਕੇ ਸਮ ਜਿਹੜਾ ਇੱਕ ਜ਼ਖਮ ਦਿੱਤਾ ਹੈ ਉਹ ਨਾ ਸਾਡੀਆਂ ਤੱਕ ਕਦੇ ਮਿਟਣਾ ਤੇ ਨਾ ਕਦੇ ਮਿਟਿਆ ਹੈ ਦੂਜੀ ਪਾਰਟੀ ਰਹੀ ਅਕਾਲੀ ਦਲ ਪਾਰਟੀ ਜਿਹੜੀ ਆਪਣੇ ਆਪ ਨੂੰ ਪੰਥਕ ਪਾਰਟੀ ਘੁਆਉਂਦੀ ਹੈ ਮੇਰੇ ਕੋਲ ਇੱਕ ਦੋ ਸਵਾਲ ਹੈ ਉਹਨਾਂ ਦੇ ਲਈ ਪਤਾ ਨਹੀਂ ਕਿਉਂ ਉਹ ਆਪਣੇ ਆਪ ਨੂੰ ਅਖੌਤੀ ਪੰਥਕ ਲੋਗ ਹੈ ਜਿਹੜੇ ਉਹ ਆਪਣੇ ਆਪ ਨੂੰ ਸਮਝਦੇ ਤਾਂ ਪੰਥਕ ਹੈ ਪਰ ਉਹਨਾਂ ਨੇ ਕਦੇ ਪੰਥ ਦੀ ਪੀੜ ਜਿਹੜੀ ਉਹ ਬਿਲਕੁਲ ਨਹੀਂ ਵੇਖੀ ਬਿਲਕੁਲ ਨਹੀਂ ਸਮਝੀ ਧਾਰਨਾ ਸਾਰੀਆਂ ਤੁਹਾਡੇ ਸਾਹਮਣੇ ਆ ਪਹਿਲੀ ਧਾਰਨਾ ਤਾਂ ਇਹ ਦਿੰਨੀ ਹੈ ਕਿ ਪੰਜਾਬ ਦੇ ਵਿੱਚ ਜੋ ਕਤਲੇਆਮ ਹੋਇਆ 78 ਤੋਂ ਲੈ ਕੇ 95 ਤੱਕ ਉਹ ਦੱਸਣ ਕਿ ਸਾਡਾ ਇਹਨੂੰ ਕੀ ਰੋਲ ਹੈ ਇਹਦੇ ਵਿੱਚ ਉਲਟਾ ਸਾਰਿਆਂ ਨੂੰ ਪਤਾ ਹੈ ਕਿ ਕੇਪੀਐਸਸੀ ਦਿੱਲੀ ਦੀਆਂ ਬਾਦਲ ਨਾਲ ਮੁਲਾਕਾਪਾਂ ਹੁੰਦੀਆਂ ਰਹੀਆਂ ਦਿੱਲੀ ਇਹਨਾਂ ਨੇ ਚਿੱਠੀਆਂ ਪਾ ਕੇ ਕਾਲ ਤੱਕ ਤੇ ਚੜ੍ਹਾਈ ਕਰਨ ਦੇ ਲਈ ਸਰਕਾਰ ਨੂੰ ਖਤਮ ਕਰਨ ਦੇ ਲਈ ਸਾਰੀਆਂ ਚਿੱਠੀਆਂ ਕਲਪਾਂ ਦੇ ਵਿੱਚ ਨਸ਼ਰ ਹੋਈਆਂ ਇਹਨਾਂ ਨੇ ਉਹ ਆਪ ਉਹਨੂੰ ਬੁਲਾਇਆ ਕਿ ਆਓ ਸਾਡੇ ਕੋਲੋਂ ਸੰਤ ਜਿਹੜੇ ਸਿਧਾਂਤਿਕ ਗੱਲ ਕਰਦੇ ਆ ਉਹਨਾਂ ਨੂੰ ਬਾਹਰ ਕੱਢਣ ਦਾ ਕੋਈ ਤਰੀਕਾ ਨਹੀਂ ਤੁਸੀਂ ਵੀ ਲੈ ਕੇ ਆਓ ਦੂਜੀ ਗੱਲ ਮੈਨੂੰ ਇਹਨਾਂ ਦੇ ਵਿੱਚ ਕੁਝ ਜ਼ਿਆਦਾ ਸਮਝ ਲੱਗਣ ਲੱਗੀ ਹੈ ਕਿ ਜਦੋਂ ਭਾਈ ਵੀਰ ਸਿੰਘ ਸੰਤਾਂ ਨੇ ਸ਼ਰੋਮੀ ਕਮੇਟੀ ਦੇ ਵਿੱਚ ਖੜਾ ਕੀਤਾ ਸੀਗਾ ਤੇ ਇਸ ਅਖੰਡੀ ਅਕਾਲੀ ਦਲ ਨੇ ਉਮਰਾਨੰਗਲ ਨੂੰ ਉਹਦੇ ਮਕਾਬਲੇ 'ਚ ਖੜਾ ਕੀਤਾ ਸੀਗਾ ਮੈਨੂੰ ਲੱਗਦਾ ਮੈਂ ਹੋਰ ਕਈ ਗੱਲਾਂ ਸਕਿਪ ਕਰ ਦੂੰਗੀ ਪਰ ਹੁਣ ਜਦੋਂ 2019 ਦੀ ਮੇਰੀ ਜਨਮ ਹੋਈ ਆ ਤੇ ਉਹਦੇ ਵਿੱਚ ਇਹਨਾਂ ਦੀ ਬੀਬੀ ਜਿੰਦੀ ਹੀ ਹੋਰ ਨੂੰ ਮੇਰੇ ਪੈਰਾਂ ਉਤਾਰਿਆ ਨਾ ਉਹ ਜਿੱਤੀ ਤੇ ਨਾ ਮੈਨੂੰ ਜਿੱਤ ਦਿੱਤਾ ਤੇ じゃ ਹੁਣ ਅਸੀਂ ਅਮਰਤਪਾਲ ਇੱਕ ਸੁਝਾ ਹੋਇਆ ਸਿੱਖੀ ਸਰੂਪ ਵਿੱਚ ਨਸ਼ਿਆਂ ਨੂੰ ਛਡਾਉਣ ਵਾਲਾ ਨੌਜਵਾਨ ਅੱਗੇ ਲਿਆਉਣ ਦੀ ਉਹਦੀ ਅਨਾਉਂਸਮੈਂਟ ਵੀ ਪਹਿਲਾਂ ਹੋਈ ਆ ਵੈਸੇ ਬਿਲਕੁਲ ਨਾਲ ਪਰ ਹੁਣ ਵਿਰਸੇਬਲਟ ਉਹ ਨੂੰ ਇੱਕ ਪੈਰਲਰ ਜਿਹੜਾ ਉਹਦੇ ਖੜਾ ਕਰ ਦਿੱਤਾ ਗਿਆ ਹੈ ਹੁਣ ਤੁਸੀਂ ਸਮਝੋ ਕਿ ਅਸਲੀ ਅੰਤ ਕਿਹੜਾ ਹੈ ਤੇ ਰਵੈਤੀ ਜਿਹੜੀਆਂ ਪਾਰਟੀਆਂ ਆ ਉਹ ਸਾਨੂੰ ਕਿਵੇਂ ਰਾਜ ਕਰਨ ਦੀ ਨੀਤੀ ਨਾਲੀ ਜਿਹੜੇ ਅਸਲੀ ਲੋਕ ਆ ਜਿਨ੍ਹਾਂ ਦੇ ਦਰਦ ਅਸੀਂ ਸਮਝਦੇ ਆ ਜਿਹੜੇ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਖੜ ਕੇ ਗਲਤ ਕਰਦੇ ਆ ਤੀਜੀ ਪਾਰਟੀ ਬਚੀ ਹੈ ਜੀ ਭਾਜਪਾ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਹਾਲੇ ਤੱਕ ਭਾਜਪਾ ਦੇ ਪੰਜਾਬ ਵਿੱਚ ਕੋਈ ਐਨੇ ਪੈਰ ਨਹੀਂ ਲੱਗੇ ਪਰ ਉਹਨਾਂ ਦਾ ਪੈਰ ਧਰਾਵਾ ਨਾ ਕਰਨ ਦਿਓ ਪੰਜਾਬ ਵਿੱਚ ਸਾਨੂੰ ਉਹ ਭੁਗਤਣਾ ਪਏਗਾ ਤੁਹਾਡੇ ਸਾਹਮਣੇ ਹੈ ਕਿ 700 ਸਾਡੇ ਜਿਹੜੇ ਕਿਸਾਨ ਹੈ ਉਹ ਸ਼ਹੀਦ ਹੋਏ ਆ ਮਾਰ ਦਿੱਤੇ ਤੇ ਉਹ ਹਜੇ ਵੀ ਟਕਰਾਅ ਵਿੱਚ ਹੈ ਹਜੇ ਵੀ ਮੋਰਚਾ ਲਾ ਕੇ ਕਿਸਾਨ ਮੇਰੇ ਵੀਰ ਉੱਥੇ ਬੈਠੇ ਆ ਉਹ ਸਾਰਾ ਕੁਝ ਕਾਰਪੋਰੇਟਾਂ ਨੂੰ ਫੜਾਉਣਾ ਚਾਹੁੰਦੇ ਆ ਬਾਨੀਆਂ ਅਡਾਨੀਆਂ ਨੂੰ ਫੜਾਉਣਾ ਚਾਹੁੰਦੇ ਆ ਤੇ ਇਹ ਜਿਹੜੇ ਅਕਾਲੀ ਦਲ ਵਾਲੇ ਆ ਇਹ ਸੁਝਾਕਦੇ ਬੈਠੇ ਆ ਕਿ ਸ਼ਾਇਦ ਅਸੀਂ ਕੋਈ ਇੱਕ ਅੱਧੀ ਸੀਟ ਜੇ ਜਿੱਤ ਗਏ ਤਾਂ ਉਹਨਾਂ ਨੇ ਭਾਜਪਾ ਦੇ ਹਵਾਲੇ ਹੀ ਕਰਨੀ ਹੈ ਇਹ ਸਾਨੂੰ ਸਾਰਿਆਂ ਨੂੰ ਸਮਝ ਆ। ਪਰ ਜਿੱਥੋਂ ਤੱਕ ਮੇਰੀ ਗੱਲ ਹੈ ਮੈਂ ਤਾਂ ਕਈ ਗੱਲਾਂ ਆਪਣੇ ਅੰਦਰ ਹੀ ਦਬਾ ਕੇ ਰੱਖਣ ਦੀ ਸਮਝ ਰੱਖਦੀ ਆ ਵੀ ਚਲੋ ਕਿਸੇ ਨੇ ਜੇ ਕੋਈ ਗੱਲ ਕਹਿ ਤੀ ਤੇ ਜਦੋਂ ਆਪਾਂ ਬਾਕੀ ਜਿਹੜੇ ਪਿੰਡ ਜਾਣਾ ਨਹੀਂ ਉਹਦਾ ਰਾਹ ਕੀ ਪੁੱਛਣਾ ਬਈ ਕਿਸੇ ਸੰਪਰਤਵਾਨੇ ਪਹਿਲੇ ਦਿਨ ਹੀ ਬਿਆਨ ਦਿੱਤਾ ਕਿ ਅਸੀਂ ਬੀਬੀ ਦੇ ਸੰਪਰਕ ਚ ਐ ਪਰਮਜੀਤ ਕੌਰ ਖੰਡਾ ਦੇ ਤੇ ਉਹ ਅਕਾਲੀ ਦਲ ਦੀ ਇਹ ਅਕਾਲੀ ਦਲ ਦੀ ਚੋਣ ਸਾ ਇਹ ਅਕਾਲੀ ਦਲ ਵੱਲੋਂ ਤੱਕੜੀ ਦੇ ਚੋਣੇ ਸ਼ਾਂਤੀ ਲੈੜੇ ਪਰ ਉਹਨਾਂ ਨੂੰ ਇਹ ਸਮਝ ਨਹੀਂ ਕਿ ਜੋ ਮੁੱਖੀ ਅਧਿਕਾਰਾਂ ਤੇ ਕੰਮ ਹੋਇਆ ਸਰਦਾਰ ਜਸਵੰਤ ਸਿੰਘ ਖਾਲੜਾ ਨੇ 25000 ਨੌਜਵਾਨ ਲਾਸ਼ਾਂ ਦੀ ਗੱਲ ਕੀਤੀ ਐ ਕੀ ਪਰਮਜੀਤਪੌਰ ਡੀਜੀਪੀ 17 ਜਾਂ ਅਧਾਰ ਵਾਲਾ ਇੱਥੇ ਲੋਨ ਦੀ ਜਿਹੜੀ ਉਹਨਾਂ ਨੇ ਫਿਰਤ ਪਾਈ ਸੀ ਤੇ ਕੇਪੀ ਮੇਰੇ ਨਾਲ ਸਿੱਧੇ ਵੱਡੇ ਬੱਦਲ ਦੀ ਗੱਲ ਹੋਈ ਆ ਔਰ ਉਹਨੇ ਮੈਨੂੰ ਕਿਹਾ ਐ ਕਿ ਬੀਬੀ ਤੂੰ ਆਪਣੇ ਬੱਚੇ ਪਾਲ ਜੇ ਤੈਨੂੰ ਕੁਝ ਚਾਹੀਦਾ ਹੈ ਜੇ ਤੁਮ ਲੈ ਲਾ ਇਹ ਹੁਣ ਤੁਸੀਂ ਮੇਰਾ 30 ਸਾਲ ਹੋ ਗਏ ਮੈਨੂੰ ਤਰੀ ਫਿਰ ਦਿਨੋਂ ਤੁਸੀਂ ਇਹ ਅੰਦਾਜ਼ਾ ਲਾਓ ਕਿ ਕੀ ਮੈਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੂੰ 30 ਸਾਲ ਸਮਝਾਉਂਤਾ ਨਹੀਂ ਦਿੱਤਾ ਕਿ ਮਨਮਾ ਵੱਲੋਂ ਇਲੈਕਸ਼ਨ ਨਾੜ ਸਕਦੀਆਂ ਮੈਂ ਕਦੇ ਵੀ ਆਪਣੀ ਜਿਹੜੀ ਮੈਨੂੰ ਸਭ ਦਾ ਕ੍ਰੈਡੀਬਿਲਟੀ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਮੇਰਾ ਮਿਸ਼ਨ ਹੈ ਖਾਲੜੇ ਦਾ ਮਿਸ਼ਨ ਹੈ ਮਨੁੱਖੀ ਅਧਿਕਾਰਾਂ ਦਾ ਕੰਮ ਹੈ ਮੈਂ ਕਦੇ ਇਹੋ ਜਿਹੇ ਲੋਕਾਂ ਨਾਲ ਸੰਜੋਤਾ ਨਹੀਂ ਕਰ ਸਕਦੀ ਜਿੱਥੋਂ ਤੱਕ ਮੇਰੇ ਤੇ ਸਵਾਲ ਹਜੇ ਤਾਂ ਮੈਂ ਕਿਸੇ ਨੂੰ ਬਾਈਕ ਵਗੈਰਾ ਨਹੀਂ ਦਿੱਤੀ ਪਰ ਸਾਰੇ ਇਹੋ ਹੀ ਪੁੱਛੀ ਜਾਂਦੇ ਆ ਕਿ ਸਰਪਾਲ ਸਿੰਘ ਖੈਰਾ ਇੱਥੇ ਕਿਵੇਂ ਆਇਆ ਉਹ ਨੂੰ ਮੈਂ ਦੱਸ ਦੇਵਾਂ ਤੁਹਾਨੂੰ ਸੰਗਤ ਨੂੰ ਦੱਸ ਦਿਆਂ ਕਿ ਉਹ ਨੇ ਇੱਕ ਪੋਲੀਟੀਕਲ ਬਲੰਡਰ ਕੀਤਾ ਅੱਜ ਤੋਂ ਬਾਅਦ ਬਿੰਡੇ ਤੋਂ ਹਾਰ ਕੇ ਆਇਆ ਜਨਰੂਰ ਕੋਨੇ ਹਾਰ ਕੇ ਜਾਣਾ ਨਾ ਉਹਨੇ ਕਿਤੇ ਕਿਸੇ ਪੱਖ ਤੋਂ ਰਹਿਣਾ ਨਾ ਉਹਨੇ ਨਾ ਉਹ ਕਾਂਗਰਸ ਨੇ ਝੱਲਣਾ ਤੇ ਜਿਹੜੇ ਉਹ ਲਲਕਾਰੇ ਮਾਰਦਾ ਕਿ ਮੈਂ ਸਿੱਖ ਪੰਥ ਦੀ ਜਿਹੜੀ ਗੱਲ ਕਰਦਾ ਐ ਵੀ ਅਦਬੀਆਂ ਦੀ ਗੱਲ ਕਰਦਾ ਐ ਐਨਐਸਏ ਦੀ ਗੱਲ ਕਰਦਾ ਐ ਮੈਂ ਉਹਨੂੰ ਦੱਸ ਦੇ ਮਨ ਚਾਹੁੰਦੀ ਐ ਕਿ ਕਾਂਗਰਸ ਦੇ ਵਿੱਚ ਰਹਿ ਕੇ ਤੂੰ ਸਿੱਖ ਪੰਥ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਾ ਪਰ ਸਿੱਖ ਪੰਥ ਕਾਮਰਸ ਦੀ ਏਡਿਓਲੋਜੀ ਸਿੱਖ ਪੰਥ ਨਾਲ ਕਦੇ ਮੇਲ ਨਹੀਂ ਖਾਂਦੀ ਅਖੀਰ ਦੇ ਵਿੱਚ ਟਾਈਮ ਦੀ ਬੜੀ ਮਹੱਤਤਾ ਹੈ ਇਸ ਵੇਲੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਅਮਰਪਾਲ ਨੂੰ ਅਸੀਂ ਇਸ ਕਰਕੇ ਨਹੀਂ ਲੈਂਦਾ ਕਿ ਉਹ ਨੂੰ ਸਿਆਸਤ ਦੇ ਵਿੱਚ ਉਹੋ ਜੀ ਸਿਆਸਤੋ ਕਰੂਗਾ ਤੁਸੀਂ ਸਾਰਿਆਂ ਨੇ ਉਹਦਾ ਅੰਦਾਜ਼ ਵੇਖਿਆ ਉਹਦਾ ਜਜ਼ਬਾ ਵੇਖਿਆ ਉਹਦੀ ਹਰੂ ਉਮਤ ਦੇ ਅੱਖ ਵਿੱਚ ਆਖਵੇਂ ਚਾਤ ਪਾ ਕੇ ਗੱਲ ਕਰਨ ਦੀ ਇਹ ਰਾ ਤਰੀਕਾ ਵੇਖਿਆ ਤੇ ਜਦੋਂ ਅਮਰਪਾਲ ਇਲੈਕਸ਼ਨ ਲੜਨਾ ਵੀ ਨਹੀਂ ਸੀ ਚਾਹੁੰਦਾ ਪਰ ਅਸੀਂ ਉਹਨੂੰ ਕਿਹਾ ਵੀ ਭਾਈ ਅਸੀਂ ਸਾਰੇ ਤਜਰਬੇ ਕਰਨੇ ਆ ਅਸੀਂ ਹਥਿਆਰਾਂ ਨਾਲ جنگ ਲੜੀ ਆ ਅਸੀਂ ਬਹੁਤ ਆਪਣੀ ਨੌਜਵਾਨੀ ਹੈ ਜਿਹੜੀ ਉਹ ਲਾਵਾਸ਼ ਕਰਾਈ ਹੈ ਫਿਰ ਅਸੀਂ ਵਿਚਾਰਾਂ ਦੀ جنگ ਲੜੀ ਆ ਅਸੀਂ ਸਰਦਾਰ ਖਾਲੜਾ ਨਹੀਂ ਵਿਚਾਰਾਂ ਦੀ جنگ ਲੜੀ ਆ ਉਹਨੇ ਕੋਰਟ ਦੇ ਵਿੱਚ ਚੈਲੰਜ ਕੀਤੇ ਆ ਉਹਨਾਂ ਨੇ ਕਿਹਾ ਵੀ ਮੈਂ ਤੇ ਮੈਂ ਟਾਕ ਕਰੂੰਗਾ ਤੁਹਾਡੇ ਨਾਲ ਮੈਂ ਕੋਈ ਸਮਝੌਤਾ ਨਹੀਂ ਕਰੂੰਗਾ ਮੈਂ ਕਿਸੇ ਨਾਲ ਅੰਦਰ ਘਰ ਤੇ ਕੋਈ ਗੱਲ ਨਹੀਂ ਕਰੂੰਗਾ ਮੈਂ ਸਾਰੀ ਗੱਲ ਪਬਲਿਕ ਦੇ ਸਾਹਮਣੇ ਕਰੂੰਗਾ ਉਹਨਾਂ ਦੇ ਵਿਚਾਰਾਂ ਦੀ ਲੜਾਈ ਲੜੀ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ ਉਹਨਾਂ ਨੂੰ ਉਸੇ ਤਰ੍ਹਾਂ ਚੈਲੰਜ ਸੀ ਕਿ 25000 ਜੇ ਤੂੰ ਹਿਸਾਬ ਮੰਗਦਾ ਹੈ ਤੇ ਅਸੀਂ 25000 ਇੱਕ ਦਾ ਹਿਸਾਬ ਦੀ ਦੇ ਦੇਾਂਗੇ ਤੇ ਤੀਜੀ ਗੰਗ ਜਿਹੜੀ ਹੈ ਅਸੀਂ ਹੁਣ ਰਿੱਟਨ ਜਾ ਰਹੇ ਹਾਂ ਉਹ ਖੱਲੇ ਖਡੂਰ ਸਾਹਿਬ ਦੀ ਜੰਗ ਨਹੀਂ ਉਹ ਸਿਗਰਮੂਰ ਦੀ ਵੀ ਵੱਡੀ ਜੰਗ ਹੈ ਕਿਉਂਕਿ ਜੇ ਪੰਥ ਦਾ ਤੁਸੀਂ ਭਲਾ ਚਾਹੁੰਦੇ ਆ ਜੇ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਅਸੀਂ ਸਾਰਾ ਪੰਥ ਇਕੱਠਾ ਹੁੰਨਾ ਹੈ ਇਹ ਜਿਹੜੇ ਅਫਲਤੀ ਪੰਥਕ ਹੈ ਇਹ ਵੀ ਪਾਸੇ ਹੋ ਜਾਣਗੇ ਤੇ ਪੰਜਾਬ ਦੇ ਵਿੱਚ ਨਵੀਂ ਸਿਆਸੀ ਜਿਹੜੀ ਸਫਾ ਬੰਦੀ ਹੈ ਉਹ ਜ਼ਰੂਰ ਹੋ ਜਾਣੀ ਹੈ ਮੈਨੂੰ ਇਹ ਆਸ ਹੈ ਕਿ ਮੈਂ ਦੇ ਵਿੱਚ ਟਾਈਮ ਦੀ ਮੈਨੂੰ ਪਤਾ ਹੈ ਬਹੁਤ ਸ਼ੋਰਟੇਜ ਹੈ ਤੇ ਮੈਂ ਤੁਹਾਡੇ ਨਾਲ ਆਪਣੀ ਜਿੰਨੇ ਕੁ ਵਿਚਾਰ ਹੈ ਸਾਂਝੇ ਕਰ ਸਕਦੀ ਆ ਮੈਂ ਫਿਰਪੁਰਸਾਬ ਦੇ ਵਿੱਚ ਇਸ ਲਈ ਉਸ ਅਚਾਰ ਦੀ ਉਸ ਦੀ ਮੈਂ ਅੰਜਾਰ ਜੈ ਸਮਝੋ ਤੇ ਉੱਥੇ ਵੀ ਸਾਡਾ ਸਾਰਾ ਜ਼ੋਰ ਲੱਗਿਆ ਹੋਇਆ ਹੈ ਇੱਥੇ ਤਾਂ ਤੁਹਾਡੇ ਕੋਲੇ ਕੋਈ ਗੱਲ ਕਰ ਨੂੰ ਵੀ ਜੇ ਤੁਹਾਨੂੰ ਕੋਈ ਸਵਾਲ ਕਰਦਾ ਹੈ ਤੇ ਤੁਸੀਂ ਉਹਦਾ ਜਵਾਬ ਬੜੇ ਸੌਖੇ ਤਰੀਕੇ ਨਾਲ ਦੇ ਸਕਦੇ ਹੋ ਕਿ 40 ਸਾਲ ਦਾ ਤਜਰਬਾ ਹੈ ਬੰਦੇ ਕੋਲੇ ਐਸ ਵੇਲੇ ਸਿਟਿੰਗ ਐਮਪੀਆ ਹੋ ਉਹਦੇ ਕੰਮ ਨੂੰ ਦੇਖੋ ਉਹਦਾ ਤਜਰਬਾ ਦੇਖੋ ਉਹਦੀ ਪੜ੍ਹਾਈ ਦੇਖੋ ਉਹਦੇ ਪਿੱਛੇ ਸੰਗਤ ਦੇਖੋ ਕਿ ਇਹ ਜਿਹੜੇ ਸਾਡੇ ਮੁਸਲਮਾਨ ਵੀਰ ਹੈ ਉਹ ਕਿਵੇਂ ਖੜੇ ਆ ਜੇ ਅਸੀਂ ਉਹਨਾਂ ਦਾ ਹਾਂ ਦੇ ਨਾਰੇ ਨੂੰ ਨਹੀਂ ਭੁੱਲੇ ਤੇ ਅੱਜ ਵੀ ਅਸੀਂ ਉਹਨਾਂ ਨੂੰ ਇੱਥੇ ਖੜਿਆ ਵੇਖਦਿਆਂ ਤੇ ਸਾਡੇ ਮਨ ਨੂੰ ਬਹੁਤ ਚਾਰਜ ਆ ਗਿਆ ਸਿੱਖ ਸਿਧਾਂਤਾਂ ਹੈ ਹੀ ਸਿਧਾਂਤ ਇਹ ਕਿ ਨਾ ਜਾਤ ਨਾ ਪਾਤ ਨਾ ਉੱਚਾ ਨਾ ਨੀਚਾ ਸਿਧਾਂਤ ਜਿਹੜਾ ਉਹਦੇ ਤੇ ਖੜ ਕੇ ਅਸੀਂ ਗੱਲ ਕਰਦੇ ਆ ਅਖੀਰ ਦੇ ਵਿੱਚ ਤੁਹਾਡੀਆਂ ਰਿਸ਼ਤੇਦਾਰੀਆਂ ਫਡੂਰ ਸਾਹਿਬ ਵਿੱਚ ਵੀ ਹੋਣਗੀਆਂ ਜਿੱਥੇ ਵੀ ਪੰਥਕ ਉਮੀਦਵਾਰ ਖੜਿਆ ਫਰੀਦਪੁਰ ਦੇ ਵਿੱਚ ਅਧਿਗਮੀ ਦਵਾ ਖੜਿਆ ਤੁਸੀਂ ਉਹਨਾਂ ਦੀ ਆਪਣੇ ਰਿਸ਼ਤੇਦਾਰੀਆਂ ਦੇ ਰਾਹੀਂ ਕਿ ਜਿਵੇਂ ਵੀ ਮਦਦ ਕਰ ਸਕਦੇ ਹੋ ਉਹਨਾਂ ਦੀ ਵੀ ਮਦਦ ਕਰੋ ਤੇ ਸਰਦਾਰ ਸਿਮਰਨਜੀਤ ਸਿੰਘ ਦੀ ਮਦਦ ਤਾਂ ਤੁਹਾਡੀ ਆਪਣੀ ਮੰਗਦਾ ਉਹ ਸਿਟਿੰਗ ਐਮਪੀ ਆ ਤੇ ਉਹ ਅੱਗੇ ਵੀ ਆਪਣੀ ਸੋਚ ਨੂੰ ਵਧਾ ਰਹੇ ਆ ਇਸ ਕਰਕੇ ਤੁਸੀਂ ਇੱਕ ਇੱਕ ਵਾਰ ਸਰਦਾਰ ਸਿਮਰਨਜੀਤ ਸਿੰਘ ਨੂੰ ਪਾਇਓ ਇਹੀ ਤੇਰਾ ਅੱਜ ਹੋਂ ਦਾ ਮਕਸਦ ਹੈ ਇਹੋ ਹੀ ਮੇਰਾ ਕਹਿਣ ਦਾ ਮਕਸਦ ਹੈ ਅਕੀਰ ਤੇ ਮੈਂ ਖਤੇ ਅਰਚ ਕਰਦੀ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ